ਤੂੰ ਅੱਗੇ ਪਿੱਛੇ ਹੋਇਆ ਕਰ ਯਾਰ। ਨਹੀਂ ਮੈਂ ਮਰ ਜਾ, ਉਹ ਮੈਂ ਮਰ ਜਾ। ਇਹ ਆ ਐਂਬੂਲੈਂਸ ਕੀ ਕਰਦੀ ਆ? ਦੇਖੀ ਦੀਪੀ, ਸਰਪੰਚ ਨੇ ਕਿਤੇ ਸਰਪੰਚ ਤਾਂ ਨਹੀਂ ਠੋਕਤਾ?
ਇਹ ਨਹੀਂ ਕਰਨਾ ਹੁੰਦਾ ਤੈਨੂੰ, ਤੂੰ ਤੁਰ ਕੇ ਕਰਦੇ ਹੁੰਦੇ ਆ।
ਕੀ ਹੋ ਰਿਹਾ? ਅੱਛਾ, ਤੁਰ ਕੇ ਸਾਰਾ ਫਰੈਂਡ ਦੱਸ ਨਾ, ਮੈਂ ਕਿਹਾ ਖੜ ਕੇ ਦੇਖਣਾ ਉਹਨੂੰ। ਕਰਨਾ
ਨਹੀਂ ਪਾਤੀ। ਹੋਰ ਹੁਣ ਹੱਸ ਕੇ ਬਈ, ਮੈਂ ਤਾਂ ਸ਼ਾਟ ਲਈ ਬੈਠਾ।
ਕੱਟ ਜਾ, ਕੱਟ ਕਰ।
ਸਾਡਾ ਜ਼ੋਰ ਲੱਗਿਆ। ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ?
ਤੈਨੂੰ ਤਾਂ ਮੈਂ ਦਬਾਉਣੀ ਆ, ਖੜ ਜਾ ਤੂੰ।
ਹਾਂ,
ਨਾ ਹੁਣ ਆ ਵੀ ਗਿਆ।
ਕੀ ਹੁਆ? ਸਰਪੰਚ ਨੂੰ ਕੋਈ ਫੜ ਸਕਦਾ?
ਚਾਰਨ ਰੱਖ ਨਹੀਂ ਹੋਇਆ।
ਉਹ ਗਿਆਰਾਂ ਮੁਲਕ ਕੀ ਫੌਜ। ਗਲਤ ਕਰ ਕਰ, ਕਲੋਜ਼ ਮਾਰ ਹੋਏਗਾ ਕੀ?
ਕਿਹੜੀ ਗਿਆਰਾਂ ਮੁਲਕਾਂ ਦੀ ਫੌਜ ਤੇਰੀ? ग्यारह मुल्कों की फौज ही क्या है? ग्यारह मुल्कों की फौज भी मुझे नहीं रख सकती।
हाँ, ग्यारह मुल्क ग्यारह मुल्कों की फौज भी सरपंच को नहीं फड़ सकती।
ਬੇ ਤੂੰ ਹਿੰਦੀ ਫਿਲਮਾਂ ਘੱਟ ਦੇਖਿਆ ਕਰ।
<laughs> हाँ हाँ, सरपंच को, सरपंच को।
ਹਾਂ, ਨਹੀਂ ਨਹੀਂ
क्यों?
ਨਾ ਚਾਰ ਦਿਨ ਰੱਖ ਨਹੀਂ ਸਕੇ ਕਿਵੇਂ ਤੈਨੂੰ?
<laughs> ले, ओ सरपंच नु ग्यारह मुल्क की फौज कभी नहीं पकड़ सकती, वो भी सरपंच को।
ਉਹ ਜਾ ਤੂੰ ਆ ਹਿੰਦੀ ਫਿਲਮ ਕਿੱਥੋਂ ਦੇਖ ਕੇ ਆ ਗਿਆ, ਡਾਇਲੋਗ ਮਾਰਦਾ?
<laughs> ਜੇਲ੍ਹ ਚ ਸਰਪੰਚ ਕੋ। <laughs>
ਤੇ ਕਿਹੜੇ ਸਰਪੰਚ ਕੋ?
ਉਹ ਮੈਨੂੰ ਹੋਰ ਕਿਹਨੂੰ?
ਨਾਲੇ ਆਏ ਕੀ ਕਰਦਾ ਸੀ? ਦੁਬਾਰਾ ਕਰਕੇ ਦਿਖਾਈ।
ਨਹੀਂ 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 ਨਹੀਂ, ਹਜੇ ਕੀ
ਨਹੀਂ, ਵੇਟ ਨਾ, ਹਿੰਦੀ ਫਿਲਮਾਂ ਕਿੱਥੋਂ ਦੇਖਣ ਲੱਗ ਗਿਆ?
ਜੇਲ੍ਹ ਚੋਂ।
ਉਹਨਾਂ ਤੈਨੂੰ ਛੱਡ ਕਿਵੇਂ ਦਿੱਤਾ ਵੇ? ਪੈਸੇ ਦਿੱਤੇ ਉਹਨਾਂ ਨੂੰ?
ਕਿਹਨਾਂ ਨੂੰ?
ਪੁਲਿਸ ਵਾਲਿਆਂ ਨੂੰ, ਹੋਰ ਕਿਹਨੂੰ?
ਉਹ ਮੈਂ ਪੈਸੇ ਦਿੰਦਾ ਨਹੀਂ, ਪੈਸੇ ਲੈਣਾ ਮੈਂ।
ਅੱਛਾ, ਤੂੰ ਪੈਸੇ ਲਿੱਤੇ ਆ ਤਾਂ ਉਹਨਾਂ ਨੇ ਤੈਨੂੰ ਛੱਡਤਾ ਹੈ।
ਲੈ, ਮੈਂ ਤਾਂ ਗਰੰਟਾਂ ਨਹੀਂ ਛੱਡੀਆਂ, ਉਹ ਤਾਂ ਫਿਰ ਵੀ ਪੁਲਿਸ ਵਾਲੇ ਸੀ।
ਅੱਛਾ, ਤੇ ਦਿੱਤੇ ਨਹੀਂ ਪੈਸੇ?
ਪੈਸੇ ਮੈਂ ਕਿਉਂ ਦੇਵਾਂ?
ਮੰਨ ਜਾ।
ਉਹ ਲੈ, ਸਰਪੰਚ ਚਕੰਨੀ ਦੇ ਗਿਆ ਉਹਨਾਂ ਨੂੰ, ਨਾਲੇ ਸਰਪੰਚ ਨੂੰ ਫੜ ਲੈਣਗੇ।
ਕਿਵੇਂ? ਅੱਛਾ, ਕਿਵੇਂ ਕੀਤਾ ਸੀ? ਦੁਬਾਰਾ ਕਰਕੇ ਤੁਸੀਂ ਐਂ ਕਰਕੇ।
ਮਾੜਾ ਫੇਰ ਸਮਝਾਦਾ ਮੈਂ ਤੈਨੂੰ ਕਹਿਣਾ ਵੀ ਆਹ ਡਾਇਲੋਗ ਨਾ ਪੁਲਿਸ ਵਾਲਾ ਯਾਰ ਮਰਵਾਇਆ ਸੀ, ਤੂੰ ਆਪਦੇ ਘਰ ਵਾਲਾ ਮਰਵਾਈ ਜਾਂਦੀ ਹੈ। ਜੇ ਮੇਰੇ ਘਰ ਵਾਲਾ ਹੂ ਫੇਰ ਹੀ ਹੈ, ਤੂੰ ਤਾਂ ਪਹਿਲਾਂ ਵਾਲੀ ਦਾ ਐਂ ਲਿਆ।
ਠੀਕ ਆ, ਓਕੇ, ਠੀਕ ਹੈ, ਡਨ।
ਹਾਂ,
ਪਹਿਲਾਂ ਵਾਲੀ ਦੀ ਗੱਲ ਕਰਨੀ ਹੁਣ ਆਪਾਂ। ਓਕੇ ਓਕੇ, ਠੀਕ ਹੈ। ਹੁਣ ਆਪਾਂ ਕਿੱਥੇ ਸੀ, ਕਿੱਥੇ ਸੀ ਰਾਜਦੀਪ?
ਮੈਂ ਚਕੰਨੀ ਦੇ ਗਿਆ, ਚਕੰਨੀ
ਅੱਛਾ ਬੇ, ਤੈਨੂੰ ਇਹ ਹਿੰਦੀ ਡਾਇਲੋਗ ਕਿਹਨੇ ਸਿਖਾਇਆ
ਜੇਲ੍ਹ ਚੋਂ,
ਹੈ?
ਜੇਲ੍ਹ ਚੋਂ ਸਿੱਖ ਕੇ ਆਇਆ।
ਨਾ ਚਾਰ ਦਿਨ ਰੱਖ ਨਹੀਂ ਹੋਇਆ ਉਹਨਾਂ ਨੇ ਤੈਨੂੰ?
ਲੈ, ਮੈਨੂੰ ਰੱਖ ਲੈਣਗੇ? ਉਹ ਲੈ, ਮੈਨੂੰ ਨਹੀਂ ਰੱਖ ਸਕਦੇ।
ਕਿਉਂ ਨਹੀਂ ਰੱਖ ਸਕਦੇ?
ਲੈ, ਐ ਕਿਵੇਂ ਰੱਖਣਗੇ? ਤੂੰ ਆਪ ਹੀ- ਨਹੀਂ ਯਾਰ, ਕਸਮ ਵਾਲਾ ਕਰਤਾ ਫਿਰ ਤੂੰ।
ਨਹੀਂ, ਕਹੋ ਨਾ ਫਿਰ ਮੈਂ ਕਹੂੰਗੀ ਤੂੰ ਪੈਸੇ ਦੇ ਕੇ ਭੱਜ ਕੇ ਆਇਆ ਉੱਥੋਂ। ਤੁਸੀਂ ਤੁਸੀਂ ਕਹਿਣਾ ਐਵੇਂ ਕਿਵੇਂ ਸੀ ਨਾ।
ਫਿਰ ਮੈਨੂੰ ਮੈਨੂੰ ਕੁਛ ਮਿਲੇ ਤਾਂ ਸਹੀ, ਫਿਰ ਮੈਂ ਉਹ ਕਹਾਂ ਵੀ ਮੈਂ ਨਹੀਂ ਪੈਸੇ ਦੇ ਸਕਦਾ, ਉਹ ਮੈਨੂੰ ਭਾਵੇਂ ਦੇ ਜਾਣ।
ਚਲੋ
ਚੱਲ ਠੀਕ।
ਕਿਹੜੀ ਗੱਲ ਵੇ, ਹੁਣ ਤੇਰੀਆਂ ਸੱਚੀ ਬਾਹਾਂ ਤੋੜੂ, ਬਾਹਾਂ ਛੱਡ ਮੈਂ ਤੇਰੀਆਂ।
ਖੜ ਜਾ, ਚੜਿਆ ਨਹੀਂ ਗਿਆ, ਫੋਨ ਕਰਕੇ ਨਹੀਂ ਚੜਿਆ ਗਿਆ। ਇੱਥੋਂ ਉੱਥੋਂ ਲਾ ਲਾ, ਉਧਰੋਂ ਇੱਥੇ ਤੋੜੂ। ਖੜ ਜਾ, ਮੈਂ ਦੇਖਾਂ ਚੜਦਾ। ਚੱਲ ਫਿਰ ਚੜਿਆ ਨਹੀਂ ਹੈ ਨਾ। ਚੱਲ ਮਾੜਾ ਲੇਟ ਆਈ ਚੰਗਾ ਫਿਰ ਤੂੰ।
ਓਕੇ ਓਕੇ, ਕੋਈ ਨਹੀਂ। ਖੜ ਜਾ, ਖੜ ਜਾ, ਚੜਦਾ ਕਿੱਥੇ ਆ? ਖੜ ਜਾ, ਖੜ ਜਾ। ਚੱਲ ਚੱਲ ਚੱਲ, ਆ ਥੱਲੇ, ਥੱਲੇ ਆ, ਆ ਥੱਲੇ। ਨਹੀਂ, ਬਹੁਤ ਵਧੀਆ ਸੀਨ ਆ, ਸਹੀ ਗੱਲ ਆ। ਇਹਨੇ ਕਹਿੰਦੀ ਬੜਾ ਵਧੀਆ ਸੀਨ ਆ।
ਓਏ ਉੱਥੋਂ ਉੱਥੇ ਹੱਥ ਪੱਕ ਕੇ ਤੈਨੂੰ ਪਤਾ ਨਹੀਂ ਪੁਲਸੀ ਇੱਥੇ ਫੋੜਾ ਫੋੜਾ ਫੋੜਾ, ਤੈਨੂੰ ਪਤਾ ਨਹੀਂ ਫੋੜੀ।
ਨਾ ਨਾ ਨਾ, ਹੈ ਨਹੀਂ। ਮੈਂ ਮੈਂ ਵੀ ਸੰਦੀਪ
ਨਾ
ਭੈਣ ਬਣੇ, ਛੱਡ ਦੇ।
ਲੁੱਦਰ ਆ, ਮੈਂ ਵੀ ਸੰਦੀਪ ਲੁੱਦਰ।
ਨਾ ਨਾ, ਮੁਰਗਾ ਮੁਰਗਾ ਕਿੱਥੇ ਆ, ਕਿੱਥੇ ਆ? ਭੱਜ ਗਿਆ। ਐ ਕਹਿੰਦੀ ਚਿੜੀ ਆ ਮੁਰਗਾ।
ਤੂੰ ਤੂੰ ਕੋਟਾ ਥੱਲੇ ਧਰਦੀ ਹੈ ਨਾ, ਕੋਟਾ ਥੱਲੇ ਤੇ ਦੁਬਾਰੇ ਚੱਕ ਕੇ ਮਾਰਾਂਗੇ, ਮੈਂ ਤਾਂ ਚੜ ਜੂ।
ਓਏ ਦੇਖੀ ਦੇਖੀ ਬਾਤ।
ਤੋੜੂ ਆ।
ਇਹਦੇ ਨਾਲ ਚਟਨੀ ਬਣਾਉ ਤੇਰੀ। ਥੱਲੇ ਆ ਜਾ, ਆ ਜਾ ਥੱਲੇ।
ਓਹੋ,
ਓਹੋ, ਮਿੱਠੀਆਂ ਨਾ ਮਾਰ,
ਚੁੱਪ ਕਰਕੇ ਥੱਲੇ ਆ ਜਾ।
ਮਿੱਠੀਆਂ ਗੋਲੀਆਂ ਨਾ ਦੇ।
ਚੱਲ
ਕੋਈ ਨਾ, ਇਸ ਨਾਲ ਚਟਨੀ ਬਣਾਉਂਗੀ ਤੇਰੀ।
ਚੱਲ ਵੀ।
ਇਸ ਨਾਲ ਚਟਨੀ ਬਣਾਉਂਗੀ।
ਹੂੰ ਹੂੰ ਹਾਂ ਹਾਂ ਹਾਂ,
ਬਈ ਐ ਨੀ, ਤੂੰ ਥੱਲੇ ਕਰ ਹੱਥ ਬਈ, ਹਾਂ ਡਰ ਜਾ। ਐਕਸ਼ਨ।
ਆ ਜਾ ਥੱਲੇ।
ਓਹੋ, ਖੜ ਜਾ, ਕੀ ਸੀ?
ਚਟਨੀ ਚਟ
ਠੀਕ ਹੈ, ਛੱਡ ਦੇ। ਲਿਆ ਸਰਪੰਚਣੀ ਤੋਂ ਲਿਆ।
ਤੇ ਸ਼ਰਟ ਲਾ ਦਾਂ ਪਹਿਲਾਂ ਥੱਲੇ ਦਾ। ਸੁੱਤਾ ਪਿਆ ਹੋਗਾ ਬਈ, ਮੁੱਦਾ ਪੈ ਜਾ ਬਈ। ਓਏ ਬਈ, ਮੁੱਦਾ ਸੌ ਜਾ।
ਕਿੱਧਰੋਂ?
ਮੁੱਦਾ ਪੈ ਜਾ ਮੇਰੇ ਗੱਡੀ ਨੂੰ।
ਕਿੱਥੇ? ਓਏ ਲਿਬੜ ਜੂਗਾ ਮੈਂ।
ਚਲੋ ਆ ਜਾਓ ਯਾਰ, ਕਰੋ ਸੀਨ।
ਜਾਂ ਤਾਂ ਮੈਨੂੰ ਕੁਛ ਲਿਆ ਦੋ।
ਮੈਂ ਹੈ ਨਹੀਂ ਸੀ।
ਇਹ ਤਾਂ ਕਰ ਦੂੰ ਮੈਂ। ਆਏ ਆਏ, ਚਲੋ
ਤੇ ਫਿਰ ਕੀ ਹੋ ਗਿਆ? ਇਹ 'ਚ ਕਿਹੜੀ ਗੱਲ ਹੈ? ਮੈਂ ਤਾਂ ਆਪ ਤੁਹਾਨੂੰ ਕਹਿੰਦੀ ਵੀ ਕੋਈ ਨਾ। ਥੱਲੇ ਆਓ।
ਚੱਲ ਲਿਆ ਸੀਨ।
ਬਈ ਇੱਧਰ ਕਹਿੰਦੀ ਮੇਰੇ ਕੰਨੀ ਤੇ ਬਈ ਹਾਂ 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 ਪੈ ਜਾ।
ਹੈਂ,
ਨਾ ਹੈ ਨਹੀਂ, ਟੇਢਾ ਹੋ ਜਾ ਮੇਰੇ ਕੰਨੀ ਜਾਵਾਂ। ਫੇਸ ਤੇ ਨਾ ਦੇ ਨਾ। ਹਾਂ ਠੀਕ ਆ, ਹਾਂ ਲਾ ਦੇ ਨਾ, ਸਰਵੈਟਿੰਗ ਨਾ ਲਾਈ।
ਕੰਮ ਮੈਨੂੰ ਭੁਗਤਣੇ ਪੈਂਦੇ ਆ।
ਪਰ ਤੂੰ ਝੂਠ ਬੋਲਿਆ ਨਾ ਮੈਨੂੰ।
ਇੱਥੇ ਖੜੀ ਖੜੀ ਖੜ ਜਾ, ਇੱਥੇ ਮੇਰੇ ਗਲਤ ਹੋ ਗਿਆ।
ਹਾਂ, ਬੋਲੂੰਗੀ ਮੈਂ ਤੂੰ।
ਚੱਲ
ਪਹਿਲਾਂ ਵਾਲੀ ਨੇ ਬਣਾਈ ਹੈ ਨਾ, ਦੇ ਦੇ, ਫੜਾ ਦੇ,
ਐ ਮੇਰੀ ਮੇਰੀ ਗੱਲ ਤਾਂ ਪਹਿਲਾਂ ਨਹੀਂ ਤਾਂ ਸਵਾਦ ਵੱਧ ਬਣਾਈ ਆ ਤੂੰ।
ਫੜਾ ਦੇ ਮੈਨੂੰ ਚਾਹ।
ਲੈ ਚਾਹ ਤੋਂ ਕੀ ਬੁਰਾ ਹੋਇਆ?
ਹੁਣ ਪਹਿਲਾਂ ਵਾਲੀ ਤਾਂ ਪੀ ਲਈ।
ਇੱਥੇ ਤੁਸੀਂ ਇਹ ਕਹੋ ਨਾ, ਇੱਥੋਂ ਐ ਫੜ ਕੇ ਐਂ ਲੈ।
ਬੋਲੂੰਗੀ ਮੈਂ, ਬੋਲੂੰਗੀ ਮੈਂ, ਕਰੂੰਗੀ। ਹਾਂ,
ਮੈਨੂੰ ਛੱਡ ਕੇ ਕਿਸੇ ਨਾਲ ਹੋਰ ਗੱਲਾਂ ਕਰਦੀ ਸੀ ਤੋ।
ਐਕਸ਼ਨ।
ਗੁੱਸੇ ਤਾਂ ਨਹੀਂ ਹੋ ਗਿਆ।
ਦੇਖੀ ਮਾੜਾ ਕਿਵੇਂ ਡਾਇਲੌਗ ਵੱਜਿਆ, ਘੈਂਟ ਵੱਜਿਆ ਡਾਇਲੌਗ।
ਸਹੀ ਸੀ,
ਕਿੰਨੀਆਂ ਰੀਲਾਂ ਉਹਦੇ ਚ ਦੇ, ਕਿੰਨੀਆਂ ਮਰਜ਼ੀ
ਵਾਲੀਆਂ ਰੀਲਾਂ
ਸਹੀ ਆ।
ਕੱਟੀ ਚੱਲ।
ਨੇ, ਸਾਰੀਆਂ ਰੀਲਾਂ ਨੇ, ਪੁਆਇੰਟ ਪੁਆਇੰਟ ਤੇ ਰੀਲ ਆ ਮੈਂ ਦੀ। ਮੈਂ ਕਹੀਂ ਸੋਚੀ ਜਾਂਦਾ ਸੀ।
ਬਸ ਟੈਗ ਕਰਕੇ ਪਾਈ ਜਾਇਓ ਚੰਗਾ। ਤੁਹਾਡੀਆਂ ਰੀਲਾਂ ਪਤਾ ਜਿਹੜੀਆਂ ਹੁਣ ਪਾਈਆਂ ਹੋਈਆਂ ਸੀ ਨਾ ਤੁਸੀਂ ਰੀਲਾਂ, ਮੈਂ ਤਾਂ
ਆ ਗਈ ਸੀ ਓਏ।
ਹਾਂ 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 ਹਾਂ
ਦੇਖੀ ਹੀ ਨਹੀਂ ਕਿ ਮੈਨੂੰ ਪਤਾ ਹੀ ਨਹੀਂ ਹੈਗਾ ਕਿੱਥੇ ਪਾਉਣਾ ਕਿੱਥੇ ਨਹੀਂ, ਮੈਨੂੰ ਨਹੀਂ ਹੁੰਦੀਆਂ, ਕਿਸੇ ਨੂੰ ਸ਼ੋਅ ਹੋਈਆਂ ਹੋਣਗੀਆਂ।
ਬਲੌਗ
ਬਾਲਾ ਇਹ ਤੂੰ ਤਾਂ ਸਾਰੇ ਮੂੰਹ ਤੇ ਨੂੰ ਬੋਲਾ, ਪਰਾਂ ਹੋ, ਪਰਾਂ ਹੋ।
ਦੇਖ ਲਾਨੀ ਕਪਰੂਤਾ
ਬੇਬੇ ਬੰਦੇ ਖੜੇ ਆ ਪਿੱਛੇ, ਕੁਛ ਨਹੀਂ ਕਹਿੰਦੇ ਤਾਂ ਚੱਲ ਵਗ ਜਾ। ਐਕਸ਼ਨ।
ਸ਼ਿੰਦਰੇ। ਹਾਂ, ਕੋਈ ਗੱਲ ਹੈ ਯਾਰ, ਉਹ ਫੀਲਿੰਗ ਜੀ ਆਈ ਸੀ ਨਾ, ਹਨਾ?
ਹੋਰ ਇਧਰ ਆਂਦੀ ਨਾ ਵੀ ਰਾਜੂ ਖੜਾ ਹੈ ਹਨਾ, ਹੱਸ ਕੇ ਜੇ।
ਹਾਂ, ਮੇਰੇ ਆਇਆ ਸੀ ਵੀ ਮੈਂ ਜੱਫੀ ਪਾਣਾ।
ਚੱਲ
ਓਏ ਭੈਣ ਦਿਆ ਖਾਮਾ ਕੱਟ ਦੇ,
ਓ ਯਾਰ ਰਾਜੂ ਚੈੱਕ ਕਰ ਲੈ, ਆਵਾਜ਼ ਬਹੁਤ ਆ ਰਹੀ ਹੈ ਹਵਾ ਦੀ।
ਹਵਾ ਨਹੀਂ ਹਵਾ ਨਹੀਂ ਆਉਂਦੀ।
ਆ ਹੁਣ ਤੂੰ ਮਸਕੇ ਜੇ ਨਾ ਲਾਇਆ ਕਰ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ।
ਲੈ, ਸੋਹਣੀਆਂ ਤਾਂ ਹੋ ਜਾਣੀਆਂ, ਤੂੰ ਮਾੜਾ ਜਿਹਾ ਫੀਲ ਤਾਂ ਕਰ।
ਲਿਆ ਲਿਆ ਲਵੇ ਲਿਆ। ਚੱਲ
ਖੜ ਜਾ ਖੜ ਜਾ ਖੜ ਜਾ, ਚੱਲ ਗੱਲਾਂ
ਕੀ ਗੱਲਾਂ? ਅੱਛਾ ਅੱਛਾ ਹਾਂ, ਇਹ ਤੇਰੀਆਂ ਗੱਲਾਂ ਨਾ ਪਹਿਲਾਂ ਸੋਹਣੀਆਂ ਲੱਗਦੀਆਂ ਸੀ, ਹੁਣ ਨਹੀਂ।
ਪਹਿਲਾਂ ਹੀ ਸੋਹਣੀਆਂ।
ਆ ਮੈਨੂੰ ਮਸਕੇ ਜੇ ਨਾ ਮਾਰਿਆ ਕਰ।
ਲੈ ਸ਼ਿੰਦਰੇ, ਤੂੰ ਉਹੀ ਗੱਲਾਂ ਫਿਰ ਤੇਰੀਆਂ। ਤੂੰ ਮੇਰੀ ਗੱਲ ਸੁਣ ਯਾਰ, ਮੈਂ ਭੁੱਲ ਗਿਆ ਹੁਣ ਡਾਇਲੌਗ।
ਐਕਸ਼ਨ।
ਸੋਹਣੀਆਂ ਤਾਂ ਗੱਲਾਂ ਆਪੇ ਹੋ ਜਾਣਗੀਆਂ, ਤੂੰ ਕਿਹੜਾ ਮੇਰੇ ਨਾਲ ਤਾਂ ਖੜ।
ਬਈ ਇਹ ਇੱਧਰ ਨਹੀਂ ਜਾਣਾ, ਇੱਧਰ ਉਰਾਂ ਹੋ।
ਠੀਕ, ਮੱਗਰ ਦੇ ਨੇੜੇ ਤੇੜੇ ਆਈ ਨਾ, ਮਾਰ ਕੇ ਰੱਖ ਦੂੰ।
ਵੇ ਮੈਂ ਮੱਗਰ ਤੋਂ ਕੀ ਲੈਣਾ, ਸਮਝ ਆ ਗਈ ਤੈਨੂੰ? ਫਿਰ ਉੱਥੋਂ ਗੱਲ ਚੱਕਾਂਗੇ। ਨਾਲੇ ਤੂੰ ਤਾਂ ਬੰਦਾ ਨਾ ਮਤਲਬੀ ਆ, ਮਤਲਬੀ। ਮੈਂ ਕੀ ਮਤਲਬ ਕੱਢਿਆ ਕਿਉਂ?
ਵਰਤੇ ਤਾਂ ਦੂੰ ਆ ਮੈਨੂੰ,
ਹਾਂ ਫਿਰ ਇੱਥੋਂ ਗੱਲ ਚੱਕ ਲਾਂਗੇ, ਠੀਕ ਹੈ?
ਮੈਂ ਕੱਲਾ ਕੱਲਾ ਸੂਟ ਪਿਆ ਲਿੱਤਾ। ਚੱਲ ਚੱਲ ਠੀਕ ਹੈ,
ਹਾਂ ਚੱਲ ਇੱਥੋਂ ਗੱਲ ਹੋ ਜੂ। ਹੂੰ
ਗੱਲਾਂ ਤਾਂ ਸੋਹਣੀਆਂ ਆਪੇ ਹੋ ਜਾਣਗੀਆਂ, ਤੂੰ ਹਾਂ ਤਾਂ ਕਰ।
ਹੂੰ ਹਾਂ ਤਾਂ ਕਰ, ਮੈਂ ਕੋਈ ਹਾਂ, ਖੜ ਕੇ ਬੋਲ ਨਾਲ।
ਚੱਲ
ਹਾਂ ਤਾਂ ਸਮਝ ਆ ਗਈ। ਔਰ ਨਾਲੇ ਤੇਰੇ ਵਰਗਾ ਬੰਦਾ ਨਾ,
ਇੱਥੇ ਕਰ, ਨਾ ਮੱਗਰ ਨਾ ਤੇਰੇ। ਮੇਰੀ ਗੱਲ ਸੁਣ ਲੈ ਨਾਲ ਇੱਕ ਕੰਨ ਖੋਲ ਕੇ, ਜੇ ਮੱਗਰ ਦੇ ਨੇੜੇ ਤੇੜੇ ਦੇ ਸੀ ਨਾ, ਮਾਰ ਕੇ ਰੱਖ ਦੂੰ।
ਮੈਨੂੰ ਲੋੜ ਨਹੀਂ ਨਾ ਤੇਰੇ ਨੇੜੇ ਤੇੜੇ ਖੜਨ ਦੀ, ਨਾ ਮੱਗਰ ਦੇ। ਹਰ ਵੈਸੇ ਵੀ ਨਾ ਤੂੰ ਤਾਂ ਇੱਕ ਮਤਲਬੀ ਬੰਦਾ ਆ।
ਅੱਛਾ, ਤੂੰ ਮੈਨੂੰ ਵਰਤਿਆ ਨਹੀਂ ਹੈ।
ਮੈਂ ਤੈਨੂੰ ਕੀ ਵਰਤਿਆ ਵੇ, ਦੱਸੀ ਮੈਨੂੰ ਜਰਾ।
ਲੈ ਕੱਲਾ ਕੱਲਾ ਸੂਟ ਯਾਦ ਆ ਮੇਰੇ ਜਿਹੜਾ ਤੈਨੂੰ ਲੈ ਕੇ ਦਿੱਤਾ।
ਸੂਟ ਵੀ ਤੂੰ ਐ ਨਹੀਂ ਲੈ ਕੇ ਦਿੱਤੇ, ਸਿੰਦਰ ਨੇ ਤੈਨੂੰ ਪਿਆਰ ਕੀਤਾ ਸੀ, ਪਿਆਰ।
ਤੇਰੇ ਪਿੱਛੇ ਤਾਂ ਮੈਂ ਜਨਾਨੀ ਭਜਾਤੀ ਆਪਦੀ।
ਵੇ ਤੇਰੀ ਜਨਾਨੀ ਦੀ ਤਾਂ ਕਰਤੂਤਾਂ ਹੀ ਇਹੋ ਜਿਹੀਆਂ ਸੀ, ਲੋਕਾਂ ਨਾਲ ਤਾਂ ਚੈਟਾ ਕਰਦੀ ਫੜੀ ਗਈ ਐ ਸੌ ਵਾਰੀ।
ਹਾਂ ਬੋਲ ਹੁਣ, ਹੁਣ ਤਾਂ ਤੇਰੇ ਮੂੰਹ 'ਚ ਜ਼ਬਾਨ ਨਹੀਂ ਨਿਕਲਣੀ, ਤੇਰੀ ਜਨਾਨੀ ਜੋ ਸੀ ਨਾ ਆਖਰ 'ਚ।
ਬਿਠਾਈ ਮੈਨੂੰ ਉਹਨੇ ਥੱਲੇ ਦਿੱਤਾ, ਨਹੀਂ ਤਾਂ ਕੀ ਗੱਲ ਕਰ ਜਾਂਦਾ ਕੋਈ।
ਹੂੰ ਨਾ ਤਾਂ ਕੀ ਗੱਲ ਕਰ ਜਾਂਦਾ ਵੇ ਤੂੰ।
ਠੀਕ ਹੈ,
ਹੂੰ ਨਾਲੇ ਤੂੰ ਕਿਹੜਾ ਚੱਜਦਾ ਹੈ ਜੇ ਤੂੰ ਇੰਨਾ ਹੀ ਪਿਆਰ ਕਰ ਕਰ ਨਾਲੇ ਤੂੰ ਕਿਹੜਾ ਚੱਜਦਾ ਹੈ, ਤੂੰ ਤਾਂ ਨਾਲ ਦੀ ਨਾਲ ਦੂਜਾ ਵਿਆਹ ਕਰਾ ਲਿਆ। ਇੰਨਾ ਹੀ ਪਿਆਰ ਕਰਦਾ ਸੀ ਨਾ ਤੇ ਫਿਰ ਨਾ ਵਿਆਹ ਕਰਾਉਂਦਾ।
ਖੜ ਜਾ। ਹਾਂ, ਉਹੀ ਸੀ ਨਾ ਵੀ ਹੁਣ ਇਹ ਹੁਣ ਤੁਰਨਾ ਤੂੰ ਇੱਥੇ, ਮੈਂ ਤਾਂ ਵੇਟ ਕਰੀ ਜਾਂਦਾ ਵੀ ਤੂੰ ਤੁਰੇ।
ਹੂੰ ਕੀ ਹੋ ਗਿਆ ਤੈਨੂੰ? ਅੱਛਾ ਸ਼ਿੰਦਰੇ, ਤੂੰ ਸਰਪੰਚ ਦੀ ਐ ਤੇ ਸਰਪੰਚ ਦੀ ਰਹੇਂਗੀ। ਵੇ ਸਰਪੰਚਾ,
ਆ ਜਾ।
ਮੇਰੇ ਪਿੱਛੇ ਹਾਲ ਕੀ ਬਣਾ ਲਿਆ।
ਦਸ ਸਕਿੰਟਾਂ ਦੀ ਬਣਾਵਾਂਗੇ।
ਜੀਵੀ ਦੀ ਵਾਲੀ ਬਣੂ।
ਦੇਖੀ ਚੱਲ ਕਿੰਨੇ ਕੁ ਦੀ ਬਣਦੀ, ਕਿੰਨੇ ਕੁ ਦੀ ਬਣਦੀ ਤੇਰੇ ਹਿਸਾਬ ਨਾਲ?
ਇੱਕ
ਜੀਬੀ ਦੀ ਦੇਖੋ ਬਈ, ਇੰਨੀ ਵੱਡੀ ਵੀ ਨਹੀਂ ਹੋਣੀ।
ਦੇਖ, ਅੱਧੀ ਦੀ ਤਾਂ ਹੋਊਗੀ। ਦੇਖ, ਦਿਖਾ ਦਿਖਾ ਤਾਂ ਦੇ।
ਦਸ ਹੋ ਤਾਂ ਜਾਂਦੇ ਬਾਰਾਂ ਬਾਰਾਂ ਤੇਰਾਂ ਦੀ, ਪੰਦਰਾਂ ਦੀ ਕਰਦੀ ਹੈ।
ਠੀਕ ਹੈ, ਤੇ ਇਹ ਚੀਜ਼ ਕਰਕੇ ਫਿਰ ਇਸ ਤੋਂ ਬਾਅਦ ਜਦੋਂ ਇਹ ਚੀਜ਼ ਕੀਤੀ ਤੇ
ਡਿਸਟਰਬ ਹੋ ਗਿਆ। ਅਸ ਜਮ ਫੀਲਿੰਗ ਆਉਂਦੀ ਬਾਂਹ ਟੁੱਟੀ ਹੁੰਦੀ ਹੈ।
ਤੇ ਇਹਨੂੰ ਇਹਨੂੰ ਲੁਕੋ ਕੱਢ ਪਹਿਲਾਂ, ਇਹਨੂੰ ਬਾਹਰ ਕੱਢ।
ਯਾਰ ਮੇਰੀ ਕੋਟੀ ਲੂਜ਼ ਹੋ ਜੂਗੀ, ਅੱਜੀ ਪਾਈ।
ਆਪਦੀਆਂ ਬਾਹਾਂ ਤੇ ਦਬਾ ਕੇ।
ਚੱਲ ਕੁੱਤਾ, ਕਿੱਧਰੋਂ ਆਉਣਾ ਮੈਂ?
ਹੈਂ?
ਤੂੰ ਉਧਰੋਂ ਆਈ।
ਹਾਂ, ਮੈਂ ਉਧਰੋਂ ਆਈ, ਤੂੰ ਕਿੱਥੋਂ ਨਿਕਲੇਗਾ ਤੂੰ?
ਦੱਸ।
ਉੱਥੇ ਜਾ ਕੇ ਤਾੜੀ ਵੱਜ।
ਇੱਥੋਂ ਨਿਕਲੇਗਾ ਤੂੰ ਇੱਥੋਂ।
ਓਏ ਗੁੱਗੂ, ਅੰਦਰ ਜਾਈ, ਅੰਦਰ। ਪਹਿਲਾਂ ਮੈਂ ਲੰਘੂ, ਫੇਰ ਆਏਗਾ।
ਅੱਛਾ, ਬਾਅਦ ਚ ਲੰਘ ਜਾਏਗਾ।
ਹਾਂ, ਫਿਰ ਮਗਰੋਂ ਇਦੋਂ ਉਦੋਂ ਐ ਦੇਖੀ, ਐ ਵਧੀਆ ਮਾਰੀ ਪੂਰੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਓਕੇ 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 ਓਕੇ।
ਹਾਂ ਚੱਲ।
ਵੇ ਸਰਪੰਚਾ, ਕਿਉਂ? ਅੱਛਾ ਤੂੰ ਸੁਣੇਗਾ ਨਹੀਂ, ਮੈंने ਇਸਮੇਂ ਤੈਨੂੰ ਖੜਾ ਕੇ ਆ ਚੀਜ਼ ਕਰੂੰਗੀ।
ਹਾਂ, ਨਾ ਐ ਨਹੀਂ, ਐ ਨਹੀਂ। ਵਾਹ ਵਾਹ, ਇਹਦੋਂ ਮੈਂ ਪਿੱਛੇ।
ਠੀਕ ਹੈ, ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ, ਸਮਝ।
ਵਾਹ ਸਰਪੰਚਾ ਵਾਹ, ਕਿਆ ਬਾਤ।
ਤੈਨੂੰ ਸੁਣੂਗਾ ਮਗਰੋਂ ਮੈਂ ਤੇਰੇ ਮਗਰ, ਤੁ- ਤੂੰ ਹੌਲੀ ਤੁਰੀ, ਮੈਂ ਹੌਲੀ ਹੌਲੀ ਤੁਰਦੀ ਆਉਂਗੀ।
ਇਹਨਾਂ ਨੂੰ ਚੁੱਪ ਕਰਾ, ਚੱਲ।
ਵਾਹ, ਘਰ ਤਿਲਕ ਗਈ ਸੀ,
ਲੈ।
ਪੱਤੇ ਤੋਂ ਤਿਲਕ ਗਈ ਸੀ। ਚਲੋ ਦੁਬਾਰਾ।
ਓਏ
ਓ ਭਾਈ, ਮੇਰਾ ਸਾਥ ਕਿਹਨੇ ਕਿਹਾ ਸੀ ਦੇਣ ਨੂੰ?
ਤੂੰ ਕੰਪਨੀ ਦੇ ਕੰਪਨੀ ਦੇਣ ਲੱਗ ਗਿਆ ਤੂੰ।
ਆਪ ਹੀ ਲਾਗੇ ਕਲੈਪਿੰਗ ਕਰਨ ਵਾਲੇ ਹੱਥ ਨੇ ਤਾਂ।
ਵਾਹ ਵੇ ਸਰਪੰਚਾ। ਸਾ ਯਾਰ ਕੀ
ਓਏ, ਮੈਂ ਤੈਨੂੰ ਪਹਿਲਾਂ ਕਿਹਾ ਸੀ, ਮੈਂ ਤੈਨੂੰ ਕਿੰਨੇ ਵਾਰੀ ਪਿਆਰ ਨਾਲ ਕਹਿਤਾ। ਉਰੇ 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 ਉਰੇ, ਚੱਲ ਉਧਰ, ਤੇਰਾ ਘਰ ਉਧਰ, ਚੱਲ ਚੱਲ ਚੱਲ, ਤੂੰ ਵੀ ਕਰੇ, ਚੱਲ ਚੱਲ ਕਰ, ਚੱਲ ਓਏ ਤੂੰ ਵੀ ਕਰੇ, ਚੱਲ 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 ਕਰੇ, ਚੱਲ ਕਰੇ, ਚੱਲ ਚੱਲ ਕਰੇ, ਚੱਲ ਚੱਲ।
ਉਹ ਬੜੇ ਸੀਨ ਕਰ ਲੈਣ ਦੋ, ਕਿਉਂ ਡਿਸਟਰਬ ਕਰ ਰਹੇ ਹੋ?
ਇੱਧਰ ਕੀ ਖੜ ਜਾ ਯਾਰ, ਡਾਇਲੋਗ ਨਹੀਂ ਬਣੇ। ਹਾਂ, ਫਿਰ ਤੂੰ ਕੀ ਕਹੇਂਗਾ ਹੁਣ?
ਮੈਂ ਤੈਨੂੰ ਹੀ ਕਹੂੰਗੀ, ਤੂੰ ਮੈਨੂੰ ਪੁੱਛ, ਤੂੰ ਮੈਨੂੰ ਪੁੱਛੀ।
ਹੈਂ,
ਚੱਕ, ਤੂੰ ਚੱਕਣਾ ਸੀ ਕਿ ਆਪਦੀ ਕਰਤੂਤੀ ਟੁੱਟੀਆਂ ਨੇ।
ਕਿਹਨੇ ਬੋਲਣਾ? ਕਿਵੇਂ ਕਿਵੇਂ? ਹਾਂ,
ਫਸ ਗਿਆ ਰੇੜਾ, ਨਹੀਂ ਫਸ ਗਿਆ ਰੇੜਾ।
ਮਾਰਦੇ ਜੇ ਵੱਜਦੀ ਹੈ। ਚੱਲ ਚੱਲ ਝੋਟਿਆ, ਲੈ ਲਾ ਕਰ ਪਰਾਂ ਲੱਤ ਜੀ, ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਪਰਾਂ ਕਰ ਲੈ, ਪਰਾਂ ਕਰ ਲੈ।
ਐਵੇਂ ਜਾਣ ਦੋ।
ਇਹਦਾ ਖਰਾਬ ਆ ਓਏ।
ਥਾਪੀ ਮਾਰ ਇੱਕ ਥਾਪੀ।
ਕਿਆ ਮੰਨਦਾ
ਅੱਜ ਤਾਂ ਰਾਜੂ ਬਾਲਾ ਸੋਹਣਾ ਲੱਗਿਆ ਨਾ, ਬਾਲਾ ਸੋਹਣਾ ਲੱਗਿਆ ਨਾ, ਤੇਰੀ ਸੌ।
ਹੈ? ਹੈ ਸੌਂਗਾ, ਚਲੀਏ।
ਤੇ
ਹੁਣ ਕੀ ਹੋ ਗਿਆ? ਓਏ ਹੁਣ ਇੱਧਰ ਕਾਹਤੋਂ ਲੈ ਗਿਆ?
ਬਸ ਘਰੇ ਖੜਾਊਗਾ ਇਹ। ਚੱਲ ਚੱਲ
ਝੂਟਾ ਲੈਣਾ ਸੀ।
ਚੱਲ ਚੱਲ ਯਾਰ।
ਖੜ ਜਾ ਇੱਕ ਮਿੰਟ, ਲੰਘ ਜਾਣਾ। ਇਹ ਡਾਇਲੋਗ ਆ ਤੇਰਾ?
ਹਾਂ
ਚੱਲ ਕਿੱਥੋਂ? ਚੱਲ
ਤੋੜ ਸਕਦੀ ਐ ਨਾ,
ਲੈ, ਮੈਂ ਇੱਥੋਂ ਚੱਕਦਾ। ਲੈ, ਉਹ ਮੇਰੀ ਬਾਂਹ ਕੋਈ ਤੋੜ ਸਕਦਾ
ਤੋੜ ਸਕਦੀ ਆ, ਪਰ ਸਾਡੀਆਂ ਬਾਹਾਂ ਵੀ ਤਾਂ ਤੇਰੇ ਕਰਤੂਤੀ ਟੁੱਟੀਆਂ ਨੇ ਨਾ।
ਯਾਰ? ਮੇਰੇ ਕਰਤੂਤੇ ਕਿਉਂ ਟੁੱਟੀਆਂ? ਮੈਂ ਤੋੜੀ ਆ ਤੇਰੀ ਬਾਂਹ? ਤੋੜੀ ਸਰਪੰਚਣੀ ਨੇ ਬਾਂਹ ਤੇਰੀ।
ਤੂੰ ਤਾਂ ਨਹੀਂ ਤੋੜੀ, ਪਰ ਤੇਰੇ ਕਰਤੂਤੀ ਟੁੱਟੀਆਂ ਨੇ। ਤੂੰ ਨਾ ਸ਼ਵਾਬ ਬਕਿਆ ਹੋਊਗਾ ਕੋਈ ਸਾਡੇ ਬਾਰੇ, ਦੂਸ਼ਣ ਲਾਏ ਹੋਣਗੇ ਮੇਰੇ ਤੇ।
ਯਾਰ ਮੈਂ ਤਾਂ ਸਿੰਦਰ ਦਾ ਨਾਂ ਲੈਤਾ ਸੀ।
ਹਾਂ, ਸ਼ਿੰਦਰ ਤੇਰੀ ਮਸ਼ੂਕਣੀ ਹੈ ਨਾ, ਮਸ਼ੂਕਣੀ।
ਹਾਂ, ਗਲਤ ਹੋ ਗਿਆ ਨਾ। ਮੈਂ ਕਿਹਾ ਮੈਂ ਯਾਰ ਮੈਂ ਤਾਂ ਕਿਹਦਾ ਨਾਂ ਹੀ ਲੈਤਾ ਕਿਉਂ ਨਹੀਂ?
ਸ਼ਿੰਦਰ ਦਾ, ਸ਼ਿੰਦਰ ਨੇ ਮੇਰਾ ਨਾਮ ਲੈਤਾ।
ਤੂੰ ਚੱਲ।
ਕਿਹਦਾ? ਮਸ਼ੂਕਾਂ ਦਾ।
ਹਾਂ, ਅੱਛਾ,
ਤੇਰੇ ਕਰਤੂਤੇ ਇੱਥੋਂ ਚੱਕੂਗੀ। ਤੇਰੇ ਕਰਤੂਤੇ ਟੁੱਟੀਆਂ ਨੇ,
ਖੜ ਜਾ, ਚੱਲ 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 ਚੱਲ।
ਤੇਰੇ ਕਰਤੂਤੀ ਟੁੱਟੀਆਂ ਨੇ।
ਯਾਰ ਮੇਰੀ ਕਰਤੂਤੀ ਕਿਵੇਂ ਯਾਰ? ਬਾਂਹ ਸਰਪੰਚਣੀ ਨੇ ਤੋੜੀ, ਤੂੰ ਨਾਂ ਮੇਰਾ ਲਈ ਜਾਨੀ ਆ।
ਤੂੰ ਤੇਰਾ ਤੂੰ ਸਰਪੰਚ ਜੀ ਕੋਲੇ ਨਾਮ ਲੈਤਾ ਪਹਿਲਾਂ, ਪਹਿਲੀ ਦਾ ਲੈਤਾ, ਪਹਿਲੀ ਨੇ ਦੂਜੀ ਦਾ ਨਾਮ ਲੈਤਾ।
ਫਿਰ ਉਹ ਤਾਂ ਉਹਦੀ ਗਲਤੀ ਹੈ ਨਾ, ਮੇਰੀ ਤਾਂ ਨਹੀਂ।
ਕਿਉਂ ਫਿਰ ਮਸ਼ੂਕਾਂ ਤਾਂ ਤੇਰੀਆਂ ਹੀ ਸੀ ਨਾ ਅਸੀਂ।
ਉਹ ਯਾਰ, ਉਹ ਬਾ ਬਾ ਬੜਾ ਉਠਾ ਹੈ,
ਅੱਛਾ ਠੀਕ ਹੈ, ਠੀਕ ਹੈ।
ਬੜਾ ਉਠਾ, ਬੜਾ ਗਲਤ ਹੈ।
ਹੈਂ?
ਫਿਰ ਵਜ੍ਹਾ ਤਾਂ ਤੂੰ ਹੀ ਸੀ ਨਾ।
ਅੱਛਾ, ਸਾਡੇ ਦੋਨਾਂ ਦੀਆਂ ਜੜ੍ਹਾਂ 'ਚ ਤਾਂ ਤੂੰ ਹੀ ਬੈਠਾ ਸੀ।
ਚੱਲ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ ਤੇ ਸੁਣ, ਕੱਲ ਵੀ ਤੇਰੇ ਨਾਲ ਸੀ ਤੇ ਅੱਜ ਵੀ ਤੇਰੇ ਨਾਲ ਆ।
ਸੁਣ ਪੱਕਾ ਮੇਰੇ ਨਾਲ ਖੜਾ?
ਹਾਂ
ਹਾਂ, ਨਾਲ ਖੜੇ ਵੀਗਾ ਕਿਉਂ ਨਾ। ਹੁਣ ਅਸੀਂ ਥਾਣੇ ਰਿਪੋਰਟ ਜੋ ਦੇ ਕੇ ਆਏ ਹਾਂ ਇਹ ਚੀਜ਼। ਪਹਿਲਾਂ ਰੋਮਾਂਟਿਕ।
ਹਾਂ, ਤੈਨੂੰ ਐ ਵੀ ਮੇਰਾ ਨਾਂ ਨਾ ਆ ਜੀ।
ਹਾਂ ਚੱਲ ਚੱਲ।
ਚੱਲ
ਜੀ ਕਰ ਸਕਦੀ ਆ, ਐ ਨਹੀਂ ਅਸੀਂ ਚੱਲਣ ਦਿੰਦੀਆਂ ਉਹਦੀ।
ਮੈਂ ਵੀ ਨਹੀਂ ਚੱਲਣ ਦਾ, ਮੈਂ ਤੁਹਾਡੇ ਨਾਲ ਆ, ਠੋਕੋ ਮਾਰ ਕੇ।
ਚੱਲ ਤੂੰ ਸਾਡੇ ਨਾਲ ਹੀ ਖੜਾ ਰਹੀਂ ਚੰਗਾ, ਮੇਰੇ ਨਾਲ ਖੜਾ ਰਹੀਂ ਨਾਲੇ।
ਮੈਂ ਮੈਂ ਤਾਂ ਤੇਰੇ ਨਾਲ ਆ ਕਦੋਂ ਦਾ, ਤੂੰ ਖੜਾ ਤਾਂ ਸਹੀ।
ਠੀਕ ਹੈ ਚੰਗਾ, ਚੱਲ ਚੰਗਾ ਖੜ ਜਾ।
ਚੱਲ
ਕੇ ਖੜੇ ਆ ਚੰਗਾ, ਆਦੀ ਫੋਟੋ ਕਰੀ ਬਾਅਦ ਚ ਐਂ ਕਹਿ ਦਾਂਗੇ ਸਾਨੂੰ ਵੀਡੀਓ ਦੇ ਦੀ ਚੰਗਾ ਇਹ।
ਚੱਲ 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 ਚੰਗਾ ਫਿਰ, ਠੀਕ ਹੈ।
ਹਮ।
ਹੋਰ ਸਬਜ਼ੀ ਸੁਬਜ਼ੀ ਪਈ ਮੈਂ ਕਦੋਂ ਮੈਂ ਕੋਈ ਸਬਜ਼ੀ ਸੀ
ਨਾ ਮੈਂ ਕਹੂੰਗੀ, ਮੈਂ ਕਹੂੰਗਾ ਨਾ, ਮੈਂ ਕਹੂੰਗੀ ਮੋਟਰ ਤੇ ਅ, ਬਾਅਦ ਚ ਮੇਰੀ ਗੱਲ ਯਾਦ ਆ ਜੂਗੀ ਨਾ, ਮੈਂ ਨਹੀਂ ਆਉਂਦੀ।
ਨਾ ਮੋਟਰ ਤੇ ਫਿਰ ਐਂ ਦੇਖ ਲਈ। ਹਾਂ ਸਬਜ਼ੀ ਵਾਧੂ ਆ।
ਹਾਂ ਚੱਲ
ਚੱਲ
ਤੂੰ ਮੇਰੇ ਨਾਲ ਖੜਾਂਗਾ ਨਾ?
ਨਾ ਨਾਲ ਹੀ ਆ, ਤੂੰ ਹੁਕਮ ਕਰ। ਹੈ
ਚੱਲ ਚੰਗਾ, ਬਸ ਨਾਲ ਹੀ ਖੜਾ ਰਹੀ, ਹੋਰ ਤਾਂ ਮੈਨੂੰ ਕੀ ਚਾਹੀਦਾ। ਚੱਲ ਚੰਗਾ ਮੈਂ ਜਾਨੀ ਆ।
ਚੰਗਾ।
ਤੇ ਸਬਜ਼ੀ
ਹਾਂ ਵਾਧੂ ਆ ਜੀ,
ਨਾ ਮੈਂ ਨਹੀਂ ਆਉਂਦੀ ਗੀ।
ਆ ਜਾ
ਫਿਰ ਬੇਲਪੂਰੀ ਲੈਣੀ ਸੀ ਮੈਂ ਹੁਣ।
ਆ ਜਾ ਆ ਜਾ। ਨਾ ਨਾ ਕੰਬਲ ਵਾਲਾ ਵੜਨ ਵਾਲਾ ਕੰਮ ਨਹੀਂ ਅੱਜ ਤਾਂ, ਖਿੱਚਣਾ ਕੰਮ। ਬੈਠ ਇੱਥੇ।
ਪੈਸੇ ਜਾਣ ਦੇ।
ਨਾ ਨਾ ਪੈਣ ਵਾਲਾ ਕੰਮ ਨਹੀਂ, ਇੱਥੇ ਬੈਠ।
ਲੈ ਜਾਊਂਗੀ ਨਾਲੇ ਸ਼ਾਮ ਨੂੰ ਮੈਂ ਤਾਂ।
ਉਧਰ ਜਾ ਬਈ।
ਹਾਂ ਹੁਣ ਦੱਸ ਮੈਂ ਕੀ ਕਹਿਣਾ
ਲੈ ਬਾਪ ਇੱਥੇ ਸਿੱਧੇ ਆਉਣਾ। ਬਾਪੂ ਕੀ ਗੱਲ ਹੋ ਗਈ ਯਾਰ? ਹੈਂ?
ਤੂੰ ਮੈਨੂੰ ਦੱਸਿਆ ਹੀ ਨਹੀਂ।
ਹਾਂ ਭਈਆ ਤੈਨੂੰ ਕੀ ਦੱਸਾਂ, ਕੁਛ ਨਹੀਂ ਹੋਈ।
ਹੂੰ
ਇਦੋਂ ਇੱਕ ਬਾਤ ਤੇਰੇ।
ਉਹ ਯਾਰ ਤੈਨੂੰ ਕੀ ਦੱਸਾਂ
ਹਾਂ ਤੈਨੂੰ ਸ਼ਿੰਦਰੇ ਤੂੰ ਦੱਸ ਕੀ ਗੱਲ ਹੋ ਗਈ?
ਜਿਹੜੇ ਸਾਡੇ ਨਾਲ ਹੁੰਦੀ ਹੈ।
ਹਾਂ
ਜੇ ਤੂੰ ਨਾ ਹੀ ਪੁੱਛੇ ਤਾਂ ਚੰਗੀ ਗੱਲ ਆ।
ਇਹ ਕੋਈ ਕੁਛ ਹੂੰ ਫਿਰ ਤੂੰ ਆ ਗਈ ਹੈ, ਮੈਂ ਦੱਸਾਂ
ਦੱਸ।
ਹਾਂ
ਹੈ?
ਇਹਨੂੰ ਪੁੱਛ ਲੈ।
ਹਾਂ ਕੀ ਹੋ ਗਿਆ ਕੁਲਵੰਤ ਯਾਰ? ਹੱਦ ਹੈ ਯਾਰ ਤੇਰੀ, ਹੱਥ ਜਗਦੇ ਹੁੰਦੇ ਪਿਓਾਂ ਵਰਗੇ ਤੇ।
ਹਾਂ ਹਾਂ
ਉਹ ਭਰਾਵਾ ਮੈਂ ਇਹਨੂੰ ਜਦੋਂ ਕਹੀ ਜਾਂਦਾ ਹਨਾ ਵੀ ਮੈਂ ਨਹੀਂ ਕਰਨਾ ਸੀ, ਉਹ ਯਾਰ ਇਹਨੇ ਥੋੜ੍ਹਾ ਯਾਰ ਤਾਂ ਮੈਂ ਕਿਹਾ ਸੀ ਇੱਥੇ ਲੜਾਈ ਵੀ ਨਹੀਂ ਪਵਾ ਸਕਦਾ ਮੈਂ ਤੁਹਾਡੀ।
ਹਾਂ ਨਹੀਂ ਨਹੀਂ ਐ ਇਹ ਵੇਰ ਤਾਂ ਊਂ ਵੀ ਦੱਬਦਾ ਵੀ ਇਹੀ ਤਾਂ ਖੜੂ ਮੇਰੇ ਨਾਲ। ਮੈਂ ਕਿਹਾ ਤੂੰ ਕੁੱਟਣੀ ਲੱਗਿਆ ਸੀ, ਤੂੰ ਸਰਪੰਚ ਨੂੰ ਕਿਉਂ ਨਹੀਂ ਕੁੱਟਿਆ?
ਨਾ ਨਾ ਇਹ
ਯਾਰ ਤੂੰ ਨਾ ਤੂੰ ਤਾਂ ਉਹ ਕੰਮ ਕਰੀ ਜਾਂਦਾ, ਕਹਿੰਦਾ ਡਿੱਗੀ ਗਦੀ ਤਾਂ ਗੁੱਸਾ ਕਿਵੇਂ ਆਰਤੀ, ਆਹ ਡਾਇਲੋਗ ਮਾਰੀ
ਹਾਂ ਗੁੱਸਾ ਕਿ ਮੇਰੀ ਤੇ ਇੰਨਾ ਨੂੰ ਮੇਰੇ ਕੇ।
ਆ ਮਾਰ
ਚੰਗਾ।
ਆਹੋ
ਕਹਿੰਦਾ ਤੂੰ ਉਹ ਕੰਮ ਕਰੀ ਜਾਂਦਾ ਯਾਰ, ਕਸੂਰ ਉਹਦਾ,
ਫਿਰ ਇਹ ਵੀ ਤੈਨੂੰ ਕਿਹਾ।
ਹਾਂ ਹਾਂ ਨਾ
ਕੁੱਟੀ ਤੂੰ ਬੁੜੇ ਨੂੰ ਜਾਂਦਾ, ਕਿਉਂ ਪਹੁੰਚ ਨਹੀਂ ਰਹੀ, ਪਾਣੀ ਨਹੀਂ ਰਿਹਾ ਗੋਡਿਆਂ 'ਚ, ਕਿ ਗੋਡਿਆਂ 'ਚ ਪਾਣੀ ਨਹੀਂ ਰਿਹਾ ਕਿ ਗਲੀਸ ਮੁੱਕ ਗਈ,
ਮਾਰੀ ਬੈਠ ਕੇ ਮੈਂ ਜੈ ਖਾਣਾ ਡੇੜਾ ਓਏ।
ਹਾਂ
ਐ ਮਾਰ ਡਾਇਲੋਗ।
ਆ ਜਾ।
ਠੀਕ ਹੈ,
ਤੇ ਫਿਰ ਇਹ ਕਹੂਗਾ ਯਾਰ ਹਾਂ ਫਿਰ ਮਤਲਬ ਵੀ ਉਹ ਦਿਮਾਗ ਜੇ ਤੇ ਜਾਊਗੀ ਕੋਈ ਨਾ, ਹੁਣ ਇੰਨਾ ਹੀ ਤਾਂ ਹੋਈ ਆ ਚੰਗੀ ਸਰਬ।
ਗੱਲ ਉਹ ਨਹੀਂ ਹੈਗੀ ਨਾ।
ਯਾਰ ਮੈਂ ਇਹਨੂੰ ਕਿਹਾ ਸੀ ਬਈ ਇੱਜ਼ਤ ਮੇਰੀ ਕਰਾ, ਉਹ ਯਾਰ ਉਹ ਤਾਂ ਮੈਂ ਕਿਹਾ ਸੀ, ਪਰ ਯਾਰ ਆਹ ਤੂੰ ਦੱਸ ਕੇ ਤੂੰ ਇੱਜ਼ਤ ਨਹੀਂ ਖਰਾਬ ਕਰੀ ਇਹਨਾਂ ਨੂੰ ਕੁੱਟ ਕੇ
ਹਾਂ ਤੂੰ ਤੂੰ
ਹਾਂ
ਯਾਰ, ਪਰ ਗੁੱਸੇ 'ਚ ਬੰਦਾ ਕੀ ਕਰੇ।
ਤੂੰ ਤਾਂ ਆਪ ਸਾਰੇ ਪਿੰਡ ਚ ਰੌਲਾ ਪਵਾਤਾ।
ਤੇ ਹੁਣ ਤੂੰ ਕਹਿ ਸਰਪੰਚ ਨੂੰ ਕੋਈ ਨਾ, ਫਿਰ ਇਹਨਾਂ ਤਾਂ ਪੈ ਗਏ ਜਿਹੜੇ ਪੈ ਗਏ, ਹੁਣ ਸਰਪੰਚ ਦੇ ਦੇਖੀ ਕੀ ਹੁੰਦਾ, ਸਰਪੰਚ ਨਾਲ ਦੇਖੀ ਕੀ ਹੁੰਦਾ।
ਮੈਂ ਕਰੂੰ। ਅੱਛਾ
ਕੌਣ ਕੌਣ ਆਊ ਉਰੇ ਹੁਣ?
ਤਿਆਰ ਹੈ।
ਬਾਰੀ ਸਰਪੰਚ ਦੀ
ਐਂਟਰੀ ਆ ਜੀ ਟਿੰਕੇ ਦੀ, ਟਿੰਕੇ ਦੀ।
ਉਰੇ ਹੈ ਕੌਣ ਕੌਣ?
ਸਿੱਧੀ ਲੈ ਐਂਟਰੀ, ਇਹਦੇ ਮੂੰਹ ਤੋਂ ਲਿਆ ਸਿੱਧੀ। ਓ ਯਾਰ।
ਪੁੱਛ ਲੈ ਇਹਨੂੰ।
ਇਹੀ ਦੱਸੂਗਾ।
ਤੂੰ ਦੱਸ ਦੇ।
ਓਏ ਇਹਨੂੰ ਕਿੰਨੇ ਵਾਰੀ ਕਹਿਤਾ ਸੀ ਚੱਕ ਕੇ ਥਾਣੇ 'ਚ ਰਿਪੋਰਟ ਕਰਾਉਣ ਦੀ ਕੀ ਲੋੜ ਸੀ ਇਹਨੂੰ?
ਬਣੀ ਓਏ ਉਹ ਕਿਵੇਂ ਸੀ ਯਾਰ, ਜਿਵੇਂ ਅਸੀਂ ਲਾਇਆ ਸੀਗਾ।
ਫਿਰ ਗਾਹਾਂ ਵਧਾਈ ਜਾਂਦੇ ਤੋਂ ਬਾਅਦ ਗੱਲ ਤਾਂ ਠੀਕ ਸੀ।
ਨਹੀਂ ਖੜੇ ਮੈਂ ਨਹੀਂ, ਫਿਰ ਕਈ ਵਾਰੀ ਮੈਨੂੰ ਹਾਂ ਵੀ ਆਪਾਂ ਆਏ ਸੀ, ਮੈਂ ਪਹਿਲਾਂ ਇਹਨੂੰ ਪੁੱਛਿਆ, ਇਹਨੇ ਵੀ ਵੀ ਸਾਡੇ ਤੇ, ਉਹ ਕਹਿੰਦਾ ਮੈਂ ਐਸਾ, ਫਿਰ ਮੈਂ ਇਹਨੂੰ ਕਹਿੰਦਾ ਹਾਂ ਤੂੰ ਦੱਸ, ਇਹ ਕਹਿਣਾ ਸੀ ਮੈਨੂੰ ਜਾਂ
ਹਾਂ ਸਹੀ ਸੀ।
ਵੀ ਮੈਥੋਂ ਮੈਨੂੰ ਐ ਲੱਗਾ ਵੀ ਮੈਂ ਫਲੋ ਤਾਂ ਨਹੀਂ ਤੋੜਤਾ ਦਾ।
ਨਹੀਂ, ਸਹੀ ਸੀ।
ਹਾਂ ਮੈਂ ਕਿ ਤੂੰ ਦੱਸ।
ਹਾਂ ਵੀ ਜੇ ਇਹ ਤਾਂ ਹੁਣ ਦੋਨੇ ਜਵਾਬ ਦੇ ਦੇ।
ਹਾਂ ਚੱਲ। ਉੱਥੋਂ ਲੈ।
ਫਿਰ ਮੈਂ ਕਹਿ ਤਾਂ ਦਿੱਤਾ ਸੀ ਜਦੋਂ ਕਹਿੰਦਾ ਮੈਂ ਦੱਸਾਂ, ਮੈਂ ਕਿਹਾ ਇਹਨੂੰ ਪੁੱਛ ਲੈ।
ਇੱਥੇ ਇੱਥੇ ਖੜਾ ਰਹਿ।
ਆਹ ਤਾਂ ਕਰ ਲਈ, ਉਧਰਲਾ ਕੰਮ ਵਾਲ ਜਾਂਦਾ।
ਕੋਈ ਨਾ, ਫਿਰ ਵੀ
ਤੂੰ ਤੂੰ ਕਹੇਂਗਾ ਕਹਿ ਸਰਪੰਚ ਨਹੀਂ, ਇਹ ਤਾਂ ਬਾਅਦ ਚ ਹੀ।
ਹੋਰ ਕਹੀ ਜਾਂਦਾ ਇੱਥੇ ਸਾਡੇ ਦਿਮਾਗ 'ਚ ਨਾ। ਸ਼ਿੰਦਰੇ ਤੂੰ ਹੀ ਦੱਸ ਦੇ।
ਸਾਰਿਆਂ ਦੀ ਕੈਮਰਾ।
ਸ਼ਿੰਦਰੇ ਸ਼ਿੰਦਰੇ ਤੂੰ ਹੀ ਦੱਸ ਦੇ।
ਕੈਮਰਾ।
ਮੈਂ ਦੱਸਾਂ?
ਇਹਨੂੰ ਪੁੱਛ ਲੈ।
ਹਾਂ ਇਹੀ ਦੱਸੂਗਾ।
ਓਏ ਹਾਂ ਤੂੰ ਦੱਸ ਕੁਲਵੰਤ।
ਓਏ ਇਹਨੇ ਜਲੂਸ ਕਢਾਤਾ, ਕਿਹਨੇ ਕਿਹਾ ਸੀ ਇਹਨੂੰ ਵੀ ਜਾ ਕੇ ਥਾਣੇ ਰਿਪੋਰਟ ਕਰਾ ਕੇ ਆਵੇ?
ਓਏ ਯਾਰ ਤੇਰਾ ਦਿਮਾਗ ਖਰਾਬ ਆ, ਓਏ ਇਹਨੂੰ ਤਾਂ ਮੈਂ ਹੀ ਕਿਹਾ ਸੀ।
ਅੱਛਾ ਤੈਂ ਕਿਹਾ ਸੀ।
ਲੈ ਦੱਸ, ਤੇ ਫਿਰ ਜਾਣਾ ਨਹੀਂ ਸੀ ਇਹਨੇ? ਸ਼ਿੰਦਰ ਦੀ ਤਾਂ ਬਾਂਹ ਤੋੜ ਗਈ ਉਹ।
ਅੱਛਾ ਦੁਬਾਰੇ।
ਐਕਸ਼ਨ। ਉਹ ਸ਼ਿੰਦਰੇ ਤੂੰ ਹੀ ਦੱਸ ਦੇ ਕੁਛ।
ਮੈਂ ਦੱਸਾਂ?
ਪੁੱਛ ਲੈ ਇਹਨੂੰ।
ਓਏ ਹਾਂ ਤੂੰ ਦੱਸ, ਕੀ ਗੱਲ ਹੋ ਗਈ?
ਓਏ ਇਹਨਾਂ ਨੇ ਜਲੂਸ ਕਢਾ ਕੇ ਰੱਖਤਾ, ਕਿਹਨੇ ਕਿਹਾ ਸੀ ਥਾਣੇ ਰਿਪੋਰਟ ਕਰਾਉਣ ਨੂੰ?
ਓਏ ਇਹਨੂੰ ਤਾਂ ਮੈਂ ਹੀ ਕਿਹਾ ਸੀ।
ਅੱਛਾ ਤੈਂ ਕਿਹਾ ਸੀ। ਉਹ ਫਿਰ ਮੇਰਾ ਤਾਂ ਸਾਰੇ ਪਿੰਡ 'ਚ ਜਲੂਸ ਨਿਕਲ ਗਿਆ, ਤੈਨੂੰ ਮੈਂ ਰੋਕੀ ਗਿਆ, ਤੂੰ ਰੁਕ ਜਾ ਰੁਕ ਜਾ।
ਉਹ ਲੈ ਆ ਹੁਣ ਤੇਰੀ ਇੱਜ਼ਤ ਹੋ ਗਈ ਆ? ਪਿਓਾਂ ਵਰਗੇ ਬੰਦੇ ਨੂੰ ਤੂੰ ਕੁੱਟ ਕੇ ਸੜਤਾ, ਪਤਾ ਨਹੀਂ ਵਿਚਾਰੇ ਦੇ ਕਿੰਨੀਆਂ ਕੁ ਵੱਜੀਆਂ ਹੋਣੀਆਂ।
ਤੂੰ ਟੇਕੇ ਬਹਿ ਜਾ ਬੁੜਿਆ।
ਓਏ ਰਹਿਣ ਦੇ ਰਹਿਣ ਦੇ, ਤੇਰਾ ਵੀ ਬਸ ਸਰੇ ਹੀ ਪਿਆ। ਤੇਰੀ ਤਾਂ ਉਹ ਗੱਲ ਆ ਗਈ, ਡਿੱਗੀ ਗਧੇ ਤੋਂ ਗੁੱਸਾ ਘਮੈਰੀ ਤੇ। ਇਹਨਾਂ ਤੇ ਲਾਗਾ ਜ਼ੋਰ ਲਾਉਣ, ਜੇ ਐਡਾ ਦਮ ਸੀ ਸਰਪੰਚ ਨੂੰ ਸਿੱਟ ਲੈਂਦਾ ਨਾ ਜਾ ਕੇ।
ਹੁਣ ਸਰਪੰਚ ਦੇ ਵੀ ਦੇਖੀ ਟੋਟੇ ਕਰਦਾ।
ਉਹ ਜਾਣਦਾ ਮੈਂ ਤੈਨੂੰ, ਕਰੀ ਰੋ ਮਰੀ ਜਾਂਦਾ ਰਹਿਣਾ ਇਹਨਾਂ ਤੇ। ਤੈਨੂੰ ਕਿਹਨੇ ਕਿਹਾ ਸੀ ਇਹਨਾਂ ਨੂੰ ਕੁੱਟਣ ਨੂੰ ਦੱਸ? ਉਹ ਚੱਲ ਸ਼ਿੰਦਰ ਦਾ ਤਾਂ ਮੰਨਿਆ, ਦਰਵੇਸ਼ ਬੰਦਾ ਕੁੱਟਤਾ ਤੈਂ।
ਉਹ ਮੈਂ ਆਪ ਕੁੱਟੇ ਨੇ। ਇਹ ਦਰਵੇਸ਼ ਨੇ ਤੇਰੇ ਨੇ ਵਿੱਚ ਜਾ ਕੇ ਫਾਨੇ ਲਏ ਨੇ।
ਫਾਨੇ ਲੈਣੇ ਨਾਲੇ ਹੋਰ। ਉਹ ਤੇਰਾ ਜਿੱਥੇ ਜ਼ੋਰ ਲਾਉਣਾ ਨਾ ਉੱਥੇ ਲਾ।
ਉੱਥੇ ਹੀ ਜ਼ੋਰ ਲਾਉ ਮਗਰਾ, ਚਿੰਤਾ ਨਾ ਕਰ। ਹੁਣ ਦੇਖਦਾ ਜਾਂ ਤੇਲ ਦੇਖ, ਤੇਲ ਦੀ ਢਾਲ ਦੇਖ।
ਓਏ ਮੈਂ ਸਭ ਦੇਖੀ ਜਾਨਾਗਾ, ਪਰ ਆਹ ਕੰਮ ਕਰਕੇ ਤੂੰ ਜਲੂਸ ਕਢਾ ਲਿਆ ਪਿੰਡ 'ਚ ਸਾਰੇ 'ਚ।
ਕੁਛ ਨਹੀਂ ਹੁੰਦਾ, ਲੋਕ ਐਂ ਤਾਂ ਕਹਿਣਗੇ ਵੀ ਹਾਂ ਇੱਜ਼ਤ ਦੇ ਮਾਰੇ ਨੇ ਸਾਰਾ ਟੱਬਰ ਹੀ ਕੁੱਟ ਸੱਟਿਆ।
ਇੱਜ਼ਤ ਤਾਂ ਦੇਖ ਮੈਨੂੰ ਪਤਾ ਹੀ ਹੈ ਸਾਰੇ ਪਿੰਡ 'ਚ ਕੀ ਆ।
ਕੀ ਕਿਹਾ?
ਮੈਂ ਕਿਹਾ, ਹਾਂ ਇਹ ਤਾਂ ਗੱਲ ਹੈਗੀ ਆ ਤੇਰੀ ਸਹੀ ਆ, ਪਰ ਸਰਪੰਚ ਨੂੰ ਕੁੱਟ ਲਾ, ਇਹਨਾਂ ਤੇ ਕਿਉਂ ਹੱਥ ਲਾਉਣਾ?
ਸਰਪੰਚ ਹੀ ਕੁੱਟੂ ਇਹ ਤੋਂ ਬਾਅਦ। ਸਰਪੰਚ ਨੂੰ ਦੇਖੀ ਜਾਈ ਵੀ ਟੰਗਦਾ ਕਿਵੇਂ ਪੁੱਠਾ ਮੈਂ।
ਉਹ ਜਾ ਦੇਖ ਲੂੰਗਾ ਮੈਂ ਤਾਂ, ਨਾਲੇ ਹੁਣ ਨਾ ਇਹਨਾਂ ਦੇ ਹੱਥ ਲਾਈ।
ਇਹਨਾਂ ਨੂੰ ਕਹਿ ਦੇ, ਜੇ ਇਸ ਤੋਂ ਬਾਅਦ ਕੋਈ ਹਰਕਤ ਕਰਦੇ ਹੈਗੇ ਨਾ ਤਾਂ ਦੇਖ ਲਈ ਦੋਨਾਂ।
ਮੈਨੂੰ ਐਂ ਜਿਹਾ ਲੱਗਦਾ, ਕਰ ਜਾ, ਤੈਨੂੰ ਲੱਗਿਆ? ਮੈਨੂੰ ਐਂ ਲੱਗਿਆ ਵੀ ਸਾਡਾ ਤਾਂ ਕੰਮ ਠੰਡਾ ਜਿਹਾ ਪੈ ਰਿਹਾ ਸੀ।
ਨਹੀਂ, ਮੈਚ ਵੀ ਨਹੀਂ ਹੋਇਆ।
ਹੋਇਆ ਨਹੀਂ ਠੰਡਾ ਜਿਹਾ।
ਤੂੰ ਕਹਿੰਦਾ ਚੱਲ ਦੇਖ ਲੂੰਗਾ।
ਹਾਂ, ਮੈਨੂੰ ਐ ਚੱਕ ਕੇ ਰੱਖੇ।
ਹੋਰ ਹੁਣ
ਖੜ ਜਾ, ਖੜ ਜਾ।
ਤੂੰ ਉਹਨੂੰ ਇੱਕ ਗੱਲ ਤਾਂ ਕਹਿ ਵੀ ਦੇਖ ਲੈ, ਉਹ ਤੇਰੇ ਤਿਲਾਂ 'ਚ ਤੇਲ ਹੈ ਨਹੀਂ।
ਹੋਰ ਹੁਣ
ਉਹ ਰਹਿ ਗਿਆ ਉਹੀ ਤਾਂ।
ਹਾਂ, ਉਹ ਤੋਂ ਬਾਅਦ।
ਆ ਤਾਂ ਮੈਂ ਇੱਕ ਤਾਂ ਮਾਰਤਾ।
ਭੁੱਲ ਤਾਂ ਆਪ ਗਿਆ, ਕਹੀਂ ਦੂਜੇ ਨੂੰ ਜਾਂਦਾ।
ਤੂੰ ਮੇਰੇ ਮੇਰੀ ਗੱਲ ਸੁਣ, ਕਹਿ ਇਹਨਾਂ ਦੀ ਤਾਂ ਹੁਣ ਹੋ ਗਈ ਸਰਵਿਸ,
ਮੈਂ ਨਹੀਂ ਕਹਿੰਦਾ ਵੀ ਤੂੰ ਭੁੱਲਿਆ।
ਉਹ ਕਹਿੰਦੇ
ਹਾਂ
ਰਹਿ
ਵੈਸੇ ਹੀ ਸਾਡੀ ਗੱਲ ਠੰਡੀ ਹੋ ਰਹੀ ਆ।
ਹਾਂ, ਮੈਨੂੰ ਪਤਾ ਲੱਗ ਗਿਆ ਵੀ
ਰਹਿ ਗਿਆ ਕਿ ਇੱਕ ਬੰਦਾ।
ਹਾਂ,
ਕਹਿ ਹੁਣ ਇੱਜ਼ਤ ਦੇ ਤਾਂ ਪਰਦੇ ਚੱਕੀ ਗਏ,
ਠੰਡੀ ਹੋ ਗਈ।
ਚੱਕੇ ਗਏ। ਹਾਂ
ਤੇ ਹੁਣ ਫਿਰ ਚੱਕ ਮੈਂ ਵੀ ਦੂੰ ਫੱਟੇ,
ਠੀਕ ਹੈ।
ਹਾਂ,
ਵੀ ਇੱਜ਼ਤ ਹੁਣ ਉੱਡੀ ਗਈ।
ਕਿੱਥੋਂ ਜਗ੍ਹਾ ਚੱਕਾਂ? ਆਹ
ਜੇ ਮੈਂ ਢਿੱਲਾ ਹੋ ਗਿਆ
ਦੁਬਾਰੇ ਕਰ ਲੈ, ਸਾਰਾ ਦੁਬਾਰੇ ਕਰ,
ਸਾਰਾ ਦੁਬਾਰਾ ਕਰ ਲਾਂ।
ਮੰਨ ਗਿਆ, ਪਰ ਤੂੰ ਤਾਂ ਨਾ ਹੁੰਦਾ, ਇੱਕ ਵੀ ਚੱਕ ਚੱਕ ਕੇ
ਸਾਰਾ ਦੁਬਾਰੇ ਕਰ।
ਰਾਜੂ, ਮੈਂ ਬੋਲਣਾ ਗਾ ਵਿੱਚ।
ਰੱਖ।